ਚੱਲੀਏ ਫਿਰ ਆਪਾਂ।
ਹਾਂਜੀ ਦੀਪ, ਦੀਪ ਤੁਸੀਂ ਮੈਨੂੰ ਕਿੱਥੇ ਲੈ ਕੇ ਚੱਲੋਗੇ?
ਮੈਂ ਦੋਸਤ ਨੂੰ ਲਾਇਆ ਸੀ ਮੇਰੇ ਨੂੰ ਫੋਨ, ਆਪਾਂ ਉਹਦੇ ਕੋਲ ਹੀ ਚੱਲਦੇ ਆਂਗੇ।
ਅੱਛਾ।
ਮੈਂ ਉਹਨੂੰ ਫੋਨ ਲਾਉਣਾਗਾ।
ਯਾਰ ਕੋਈ ਡਰ ਵਾਲੀ ਜਗ੍ਹਾ ਤਾਂ ਨਹੀਂ?
ਨਾ ਨਾ, ਡਰ ਡੂਰ ਵਾਲੀ ਕੋਈ ਨਹੀਂ।
ਹੂੰ।
ਪਲੀਜ਼ ਜਲਦੀ, ਬਾਹਲਾ ਟਾਈਮ ਨਾ ਲਾਇਓ, ਠੀਕ ਹੈ?
ਨਹੀਂ ਨਹੀਂ, ਟਾਈਮ ਨਹੀਂ ਲਾਉਂਦਾ ਹੈਗਾ, ਬਸ ਮੇਰੀ ਗੱਲ ਹੋਈ ਵੀ ਉਹਦੇ ਨਾਲ।
ਓਕੇ।
ਹਾਂ, ਤੇ ਆਪਾਂ ਚੱਲਦੇ ਆਂਗੇ, ਬਸ ਮੈਂ ਕਰ ਲਾਂ ਗੱਡੀ ਸਟਾਰਟ।
ਓਕੇ, ਠੀਕ ਹੈ।
ਹੂੰ
ਆਪਾਂ ਵੀਹ ਮਿੰਟ 'ਚ ਮੁੜ ਆਵਾਂਗੇ ਵਾਪਸ। ਕਾਲ ਆ ਗਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਫੋਨ ਕਿਹਦਾ ਆ ਗਿਆ?
ਹਾਏ, ਮੇਰੇ ਹਸਬੈਂਡ ਦੀ ਕਾਲ ਆ।
ਚੱਕ ਹੀ, ਕੀ ਕਹਿੰਦਾ ਦੇਖ ਲੈ, ਪੁੱਛ ਲੈ ਕੀ ਕਹੀ ਜਾਂਦਾ ਗਾ, ਕਰੀ ਗੱਲ।
ਹੈਲੋ, ਕਿਵੇਂ ਆ?
ਹਾਂਜੀ। ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਥੇ ਸੀ?
ਮੈਂ ਤਾਂ ਘਰ ਚਲੀ ਗਈ।
ਅੱਛਾ, ਚੱਲ ਮੈਂ ਤੈਨੂੰ ਐਂ ਕਹਿੰਦਾ ਸੀਗਾ,
ਹਾਂਜੀ।
ਮੈਂ ਨਾ ਹਜੇ ਇੱਕ ਦੋ ਦਿਨਾਂ ਦਾ ਕੰਮ ਮੇਰਾ ਮੰਨ ਲਾ ਬੁਕਿੰਗ ਹੋ ਗਈ ਅੱਗੇ ਵੀ, ਇੱਕ ਦੋ ਦਿਨ ਹਜੇ ਮੈਂ ਆਉਂਦਾ ਨਹੀਂ ਹੈਗਾ।
ਠੀਕ ਹੈ ਜੀ, ਓਕੇ।
ਹਾਂ, ਮੈਂ ਹੀ ਦੱਸਣ ਨੂੰ ਫੋਨ ਲਾਇਆ ਸੀ ਤੈਨੂੰ।
ਓਕੇ, ਤੁਸੀਂ ਟੈਨਸ਼ਨ ਨਾ ਲਓ, ਮੈਂ ਘਰ ਚਲੀ ਗਈ, ਮੈਂ ਰੈਸਟ ਕਰਦੀ ਹਾਂ, ਠੀਕ ਹੈ?
ਚੰਗਾ ਚੰਗਾ,
ਓਕੇ, ਬਾਏ.
ਠੀਕ ਆ, ਬਾਏ।
Bye, see you.
ਕੌਣ ਆ?
ਮੇਰਾ ਹਸਬੈਂਡ ਸੀਗਾ, ਨਵੇਂ ਨੰਬਰ ਤੋਂ ਕਾਲ ਕਰੀ ਸੀ।
ਕੀ ਕਹਿੰਦਾ ਹੈ?
ਕਹਿੰਦੇ ਮੈਨੂੰ ਇੱਕ ਦੋ ਦਿਨ ਲੱਗਣਗੇ, ਮੈਂ ਗਿਆ ਹੋਇਆ ਬਾਹਰ।
ਰਾਏ ਕਦੇ ਪੰਜ ਚਾਰ ਦਿਨ ਆਪਾਂ ਚੱਲੀਏ ਹੁਣ।
ਉਹ ਯਾਰ ਮੈਨੂੰ ਟੈਨਸ਼ਨ ਲੱਗਦੀ ਹੈ, ਕੋਈ ਟੈਨਸ਼ਨ ਤਾਂ ਨਹੀਂ?
ਟੈਨਸ਼ਨ ਕੁਛ ਨਹੀਂ, ਹੁਣ ਕਹਿੰਦਾ ਦੋ ਤਿੰਨ ਦਿਨ ਕਹਿੰਦਾ ਹਜੇ।
ਹਾਂਜੀ।
ਵਾ ਆਪਣਾ ਤਾਂ ਘੰਟੇ ਦਾ ਕੰਮ ਆਗਾ, ਹੁਣ ਆ ਜਾਂਦੇ ਆ।
ਮੈਂ ਮੈਂ
ਕਿਵੇਂ ਬਾਈ, ਕੀ ਹਾਲ ਆ?
ਕੀ ਹਾਲ ਆ ਬਾਈ?
ਵਧੀਆ ਵਧੀਆ। ਕਿਵੇਂ ਠੰਡਾ ਜਿਹਾ ਬੈਠਾ, ਕੀ ਗੱਲ?
ਠੰਡਾ ਜਿਹਾ ਯਾਰ ਬਾਈ, ਸਹੇਲੀ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦੀ ਮੈਂ ਘਰੇ ਆ ਗਈ ਤੇ ਵਿੱਚ ਖੜਕਾ ਹੋਈ ਜਾਂਦਾ ਯਾਰ।
ਅੱਛਾ। ਅੱਛਾ। ਓਕੇ।
ਉਹ ਜਿਹੜਾ ਤੈਂ ਲਾਇਆ ਸੀ ਜੁਗਾੜ ਜਿਹਾ ਸਿਸਟਮ ਜਿਹਾ ਚਲਾਇਆ ਸੀ, ਕਰਨਾ ਚੈੱਕ ਮਾੜਾ ਜਿਹਾ, ਕਿੱਥੇ ਆ?
ਹਾਂ। ਤੇ ਬਈ ਇਹ ਕਿਹੜੀ ਗੱਲ, ਆਪਾਂ ਹੁਣੇ ਵੇਖ ਲੈਨੇ ਆ। ਤੇਰੀ ਗੱਡੀ ਦਾ ਨੰਬਰ ਆਹੀ ਆ ਨਾ?
ਹਾਂ ਬਈ, ਆਹੀ ਹੈਗਾ।
ਆ ਵੇਖ ਕਿੱਥੇ ਆ।
ਬਈ ਇਹ ਤਾਂ ਮੇਰੇ ਘਰ ਦੀ ਲੋਕੇਸ਼ਨ ਹੀ ਨਹੀਂ ਹੈਗੀ ਯਾਰ, ਇਹ ਤਾਂ ਹੋਰ ਹੀ ਕਿਸੇ ਦੇ ਘਰ ਦੀ ਲੋਕੇਸ਼ਨ ਹੈਗੀ।
ਅੱਛਾ। ਅੱਛਾ।
ਹੋਰ
ਤੇ ਚਲਾ ਕੋਈ ਨਾ, ਆਪਾਂ ਜਾ ਕੇ ਵੇਖ, ਹਾਂ ਆਪਾਂ ਜਾ ਕੇ ਵੇਖ ਲੈਨੇ ਆ।
ਆਪਾਂ ਬਈ ਦੇਖੀਏ ਨਾ, ਆ ਜਾ ਆਪਾਂ ਚੱਲ ਕੇ ਵੇਖਦੇ ਆਂਗੇ।
ਚਲੋ ਜੀ ਚਲੋ।
ਹੋਰ
ਗੱਡੀ ਤਾਂ ਪਈ ਆ ਨਹੀਂ ਖੜੀ ਗੀ ਆਪਣੀ।
ਬਈ ਆਹ ਖੜੀ ਆ ਯਾਰ ਗੱਡੀ ਤਾਂ ਮੇਰੀ।
ਲੋਕੇਸ਼ਨ ਵੀ ਇਹੋ ਹੀ ਦੱਸਦਾ ਪਿਆ ਫੋਨ ਤੇ।
ਹਾਂ ਲੈ ਆ ਬੈਠੀ ਆ ਬਈ।
ਹਾਂਜੀ, ਮੇਰਾ ਹਸਬੈਂਡ।
ਆਹ ਕੌਣ ਆ?
ਹਾਂਜੀ, ਤੁਸੀਂ?
ਨਾ ਤੂੰ ਕਿੱਧਰ ਫਿਰਦੀ ਆ ਇੱਧਰ?
ਫਿਰ ਮੈਂ ਤਾਂ ਕੰਮ ਆਈ ਸੀ ਫਰੈਂਡ ਨਾਲ।
ਨਾ ਹੁਣ ਕਰ ਮੂੰਹ ਇੱਧਰ, ਤੂੰ ਤਾਂ ਕਰਦੀ ਮੈਂ ਘਰੇ ਆ।
ਫਰੈਂਡ ਨਾਲ ਕੰਮ ਆਈ ਸੀ। ਮੈਂ ਫਰੈਂਡ ਨਾਲ ਕੰਮ ਆਈ ਸੀ ਥੋੜ੍ਹਾ।
ਨਾ ਇਹ ਘਰ ਆ ਤੇਰਾ?
ਫਰੈਂਡ ਨਾਲ ਕੰਮ ਆਈ ਸੀ।
ਤੂੰ ਕਿੱਧਰ ਭੱਜਦਾ? ਖੜ ਹੁਣ, ਤੇਰੀ ਪੱਟੂ ਗੁੱਤ, ਤੂੰ ਚੱਲ ਘਰੇ ਅੱਜ।
ਸੌਰੀ, ਮੈਂ ਫਰੈਂਡ ਨਾਲ, ਮੇਰਾ ਫਰੈਂਡ ਹੈਗਾ।
ਹਾਂ ਫਿਰ ਤੂੰ ਝੂਠ ਕਾਹਤੋਂ ਬੋਲਦੀ ਆ ਫੋਨ ਤੇ?
ਨਹੀਂ, ਸੱਚੀ ਮੇਰਾ ਫਰੈਂਡ ਹੈ, ਮੈਂ ਹੁਣੀ।
ਫਰੈਂਡ ਆ ਤੇਰਾ, ਕੋਈ ਨਾ ਤੂੰ ਚੱਲ ਘਰੇ, ਤੇਰੀ ਮੈਂ ਬਣਾਉਣਾ ਬੱਦਰੀ ਅੱਜ, ਨਾਲੇ ਉਹਨੂੰ ਦੱਸੂ ਪਤਾ।
ਸੌਰੀ ਯਾਰ, ਮੈਂ ਮੈਂ ਫਰੈਂਡ ਨਾਲ ਆਈ ਸੀ ਸੱਚੀ।
ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਵੀ ਆਪਣਾ ਘਰ ਤੇ ਆਪਣੇ ਵਹੀਕਲਸ ਬਚਾਉਣਾ ਚਾਹੁੰਦੇ ਜੇ ਤੇ ਆਹ ਡਿਵਾਈਸ ਜ਼ਰੂਰ ਡਿਫੈਂਡ ਟਰੇਸ ਦਾ ਆਪਦੇ ਵਹੀਕਲ ਦੇ ਵਿੱਚ ਇੰਸਟਾਲ ਕਰਵਾਓ ਤੇ ਆਪਣੇ ਰਿਲੇਸ਼ਨਸ਼ਿਪ ਤੇ ਆਪਣੇ ਵਹੀਕਲਸ ਨੂੰ ਸੇਫ ਕਰੋ। Thank you.
ਮੁੰਡਾ ਹੀ ਆ।
ਬਿਲਕੁਲ, ਕਿਉਂਕਿ ਇਹ ਡਰਾਈਵ ਕਰਕੇ ਹੈ ਨਾ ਜਿਹੜੀ ਇਹ ਨਵੀਂ ਅਪਡੇਟ ਆਈ ਹੈ ਕਿ ਤੁਹਾਡੀ ਵੀਡੀਓ ਲੈ ਕੇ ਆ ਤੁਹਾਡੇ ਖਾਤਰ, ਇਹ ਡਰਾਈਵ ਕਰਕੇ ਇੱਕ ਲੋਕੇਸ਼ਨ ਦਾ ਪਤਾ ਲੱਗਿਆ ਵੀ ਇਹ ਕਿੱਥੇ ਸੀਗੇ। ਇਹ ਸਿਸਟਮ ਇੱਕ ਇਸ ਤਰ੍ਹਾਂ ਦਾ ਸਿਸਟਮ ਹੈਗਾ ਵੀ ਤੁਸੀਂ ਮੋਟਰਸਾਈਕਲ ਤੇ, ਗੱਡੀ ਤੇ ਤੇ ਕੰਪੈਨ ਤੇ ਹਨਾ, ਟਰੱਕ ਤੇ, ਕਿਸੇ ਵੀ ਸਾਧਨ ਤੇ ਜਿਹੜਾ ਲਾ ਸਕਦੇ ਹੋਗੇ, ਹਨਾ ਵੀਰੇ? ਇਹਦੇ ਵਿੱਚ ਹੋਰ ਵੀ ਫੀਚਰ ਨੇਗੇ, ਥੋੜ੍ਹਾ ਜਿਹਾ ਫੀਚਰਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ।
ਬਿਲਕੁਲ ਜੀ ਬਿਲਕੁਲ।
ਇਹ ਬਾਈ ਨੇ ਖੁਦ ਤਿਆਰ ਕੀਤਾਗਾ। ਤੇ ਵੀਰੇ, ਇਹਦੇ ਵਿੱਚ ਹੋਰ ਕੀ ਕੀ ਫੀਚਰ ਨੇ, ਥੋੜ੍ਹਾ ਜਿਹਾ ਦੱਸੋ ਕਿਰਾਂ ਸਾਰਾ।
ਹੋਰ ਵੀਰੇ, ਜਿਵੇਂ ਆਪਾਂ ਮੋਟਰਸਾਈਕਲ ਦੇ ਵਿੱਚ ਇੰਸਟਾਲ ਕੀਤਾ ਆ, ਜੇ ਕੱਲ੍ਹ ਨੂੰ ਤੁਹਾਡਾ ਮੋਟਰਸਾਈਕਲ ਕਿਤੇ ਚੋਰੀ ਵੀ ਹੋ ਗਿਆ, ਚਾਬੀ ਵਿੱਚੇ ਵੀ ਲੱਗੀ ਰਹਿਣ ਦਿਓ, ਤੇ ਉਹ ਤਾਂ ਤੁਸੀਂ ਆਪਦੇ ਫੋਨ ਤੋਂ ਹੀ ਲੋਕੇਸ਼ਨ ਕਰ ਬੰਦ ਕਰ ਸਕਦੇ ਹੋ।
ਜੀ। ਹਾਂਜੀ, ਇਹਨੂੰ ਬੰਦ ਕਰ ਸਕਦੇ ਹੋ, ਸਟਾਰਟ ਨਹੀਂ ਹੋਊਗਾ।
ਹਾਂਜੀ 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 ਨਹੀਂ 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 ਸਟਾਰਟ ਨਹੀਂ ਹੋਏਗਾ।
ਠੀਕ ਹੈ
ਤੁਹਾਡੇ ਫੋਨ 'ਤੇ ਲੋਕੇਸ਼ਨ ਆਏਗੀ, ਤੁਹਾਡੇ ਫੋਨ 'ਤੇ ਸਾਰਾ ਡਾਟਾ ਆਊਗਾ ਕਿ ਕਿੰਨੀ ਸਪੀਡ 'ਤੇ ਚੱਲਦਾ ਪਿਆ ਤੁਹਾਡਾ ਵਹੀਕਲ, ਕਿੱਥੇ ਜਾ ਰਿਹਾ ਆ, ਤੇ ਫੋਨ ਤੋਂ ਹੀ ਬੰਦ ਕਰ ਦਿਓ, ਭਾਵੇਂ ਚਾਬੀ ਵਿੱਚੇ ਲੱਗੀ ਰਹਿ ਜੇ, ਕੋਈ ਚੱਕਰ ਨਹੀਂ।
ਜੀ, ਇਹ ਸਟਾਰਟ ਨਹੀਂ ਹੋਊਗਾ।
ਸਟਾਰਟ ਹੀ ਨਹੀਂ ਹੋਏਗਾ ਵੀਰੇ।
ਠੀਕ ਹੈ, ਜਦੋਂ ਤੁਸੀਂ ਇਹਨੂੰ ਅਨਲੌਕ ਕਰਤਾ ਉਦੋਂ ਸਟਾਰਟ ਹੋਊਗਾ।
ਹਾਂਜੀ, ਉਦੋਂ ਹੀ ਸਟਾਰਟ ਹੋਏਗਾ। ਹਾਂਜੀ,
ਐਵੇਂ ਹੀ ਸੇਮ ਫੀਚਰ ਗੱਡੀ ਦੇ ਵਿੱਚ ਨੇ। ਗੱਡੀ ਵੀ ਜਿੱਥੇ ਮਰਜ਼ੀ ਹੋਵੇ ਫੋਨ ਤੇ ਪਤਾ ਲੱਗੂਗਾ, ਜਿਵੇਂ ਤੁਸੀਂ ਸਕਰੀਨਸ਼ਾਟ ਦੇ ਵਿੱਚ ਦੇਖੀ ਜਾਂਦੇ, ਉੱਤਰੇ ਆਈ ਜਾਂਦਾ ਹਨਾ ਵੀ ਇਹ ਕਿੰਨੀ ਗੱਡੀ ਕਿੰਨੀ ਚੱਲੀ ਹੈ, ਬਾਕੀ ਇਹਦਾ ਪੈਟਰੋਲ ਵਗੈਰਾ ਕਿੰਨਾ ਖਾਦਾ ਇਹਨੇ, ਕਿੱਥੇ ਜਾ ਕੇ ਆਇਆ ਹਨਾ, ਥੋੜਾ ਜਿਹਾ ਦੱਸ ਦਿਓ ਹਾਂ ਇਹਦੇ ਬਾਰੇ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸਾਰਾ ਕੁਝ ਜਦੋਂ ਆਪਾਂ ਚਾਬੀ ਵੀ ਲਾਵਾਂਗੇ, ਉਹ ਵੀ ਫੋਨ ਤੇ ਨੋਟੀਫਿਕੇਸ਼ਨ ਆਊਗਾ ਕਿ ਗੱਡੀ ਦੀ ਚਾਬੀ ਲੱਗ ਗਈ ਆ। ਜੇ ਇੰਜਨ ਔਨ ਕਰਾਂਗੇ, ਉਹ ਵੀ ਆਪਣੇ ਫੋਨ ਤੇ ਨੋਟੀਫਿਕੇਸ਼ਨ ਆਊਗਾ ਕਿ ਇੰਜਨ ਔਨ ਹੋ ਗਿਆ ਆ।
ਹੂੰ
ਸ਼ੀਸ਼ੇ ਖੁੱਲੇ ਰਹਿ ਗਏ, ਉਹ ਵੀ ਤੁਹਾਡੇ ਨੋਟੀਫਿਕੇਸ਼ਨ ਆਊਗਾ ਕਿ ਸ਼ੀਸ਼ੇ ਖੁੱਲੇ ਰਹਿ ਗਏ ਤੁਹਾਡੀ ਗੱਡੀ ਦੇ।
ਅੱਛਾ, ਜਿਵੇਂ ਹਵਾ ਦੀ ਗੱਲ ਕਰ ਰਹੇ ਸੀ।
ਹਵਾ ਵੀ ਜੇ ਘੱਟ ਆ ਤਾਂ ਉਹ ਵੀ ਤੁਹਾਡੇ ਨੋਟੀਫਿਕੇਸ਼ਨ ਆਊਗਾ। ਜੇ ਤੁਹਾਡੀ ਗੱਡੀ ਦੇ ਵਿੱਚ ਕਿਤੋਂ ਇੰਜਨ ਚੋਂ ਆਇਲ ਵੀ ਲੀਕ ਹੁੰਦਾ, ਉਹ ਵੀ ਨੋਟੀਫਿਕੇਸ਼ਨ ਆਊਗਾ ਤੁਹਾਡੇ ਫੋਨ ਤੇ।
ਹੂੰ
ਫਿਰ ਇਹਦੇ ਵਿੱਚ ਸਪੀਡਿੰਗ ਅਲਰਟ ਵੀ ਹੈਗਾ, ਜੇ ਤੁਹਾਡੀ ਗੱਡੀ ਓਵਰ ਸਪੀਡ ਚੱਲਦੀ ਪਈ ਹੈ, ਜਿਹੜੀ ਕਿ ਤੁਸੀਂ ਇੱਕ ਸਪੀਡ ਆਪਦੇ ਐਪ ਤੇ ਸੈੱਟ ਕੀਤੀ ਹੋਈ ਹੈ, ਉਸ ਤੋਂ ਉੱਪਰ ਹੋ ਗਿਆ, ਇੱਕ ਦੋ ਪੁਆਇੰਟ ਵੀ ਹੋ ਗਿਆ, ਉਹ ਵੀ ਤੁਹਾਨੂੰ ਫੋਨ ਤੇ ਲੋਕੇਸ਼ਨ ਆਊਗੀ ਤੇ ਨਾਲ ਸਪੀਡ ਵੀ ਆਊਗੀ।
ਜੀ।
ਹਾਂਜੀ,
ਤੇ ਬ੍ਰਦਰ, ਇੱਕ ਵਾਰ ਆਪਣਾ ਸ਼ੁਭ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਹਰਕੀਰਤ ਸਿੰਘ ਹੈ ਜੀ ਤੇ ਮੈਂ ਫਿਰੋਜ਼ਪੁਰ ਦੇ ਰਹਿਣ ਵਾਲਾ ਵਸਨੀਕ ਹਾਂ।
ਹਾਂ ਜੀ। ਤੇ ਜਿਹੜੀ ਇਹਦੀ ਖੋਜ ਕੀਤੀ ਹੈ ਤੁਸੀਂ, ਇਹ ਕਿੰਨਾ ਟਾਈਮ ਲਾ ਕੇ ਕੀਤੀ ਹੈ?
ਇਹਨੂੰ ਪੂਰਾ ਇੱਕ ਸਾਲ ਲੱਗ ਗਿਆ ਵੀਰੇ।
ਇੱਕ ਸਾਲ।
ਹਾਂਜੀ
ਜੇ ਹੁਣ ਕਿਸੇ ਭਰਾ ਨੇ ਲਵਾਉਣੀ ਹੈਗੀ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂਜੀ, ਬਿਲਕੁਲ ਜੀ ਬਿਲਕੁਲ। ਸਾਨੂੰ ਇੰਸਟਾਗ੍ਰਾਮ ਡਿਫੈਂਡ ਟਰੇਸ ਨਾਮ ਤੇ ਸਾਡੀ I D ਹੈ ਇੰਸਟਾਗ੍ਰਾਮ ਤੇ, ਸਾਨੂੰ ਉਹਦੇ ਤੇ ਜਾ ਕੇ ਤੁਸੀਂ ਫੋਲੋ ਕਰੋ, ਮੈਸੇਜ ਕਰੋ, ਜੋ ਵੀ ਤੁਹਾਡੀ ਕੁਏਰੀ ਹੈ ਅਸੀਂ ਉਹਨੂੰ ਸੋਲਵ ਕਰਾਂਗੇ। ਤੇ ਅਸੀਂ ਇੱਕ ਅਪ੍ਰੈਲ ਤੋਂ ਇਹਦੀ ਪ੍ਰੀ ਬੁਕਿੰਗ ਸਟਾਰਟ ਕਰ ਦੇਣੀ ਹੈ, ਤੇ ਜਿਹੜੇ ਵੀ ਇੰਟਰਸਟਿਡ ਹੈਗੇ ਆ ਸਾਨੂੰ ਪਲੀਜ਼ ਕੰਟੈਕਟ ਕਰੋ।
ਜੀ ਬਿਲਕੁਲ। ਇੱਕ ਵਾਰ ਆਪਾਂ ਇਹਨੂੰ ਥੋੜ੍ਹਾ ਜਿਹਾ ਕਰਕੇ ਵੀ ਦਿਖਾਓ, ਸਾਡੇ ਫੋਨ ਦੇ ਵਿੱਚ ਰਿਕਾਰਡ ਹੋ ਜੂ ਹਨਾ ਲਾਈਵ, ਵੀ ਕਿਵੇਂ ਨੋਟੀਫਿਕੇਸ਼ਨ ਆਉਂਦਾ, ਜ਼ਰੂਰ ਦੱਸੋ ਮਾੜਾ ਜਿਹਾ।
ਹਾਂਜੀ,
ਤੇ ਇਹਦੀ ਕਾਰ ਦੀ ਚਾਬੀ ਵਗੈਰਾ ਜਿਹੜੀ ਲਾ ਕੇ ਹਨਾ ਪ੍ਰੋਪਰ, ਕਿਹਦੇ ਕੋਲ ਆ ਗਈ ਚਾਬੀ ਦਿਓ ਮਾੜੀ ਜੀ, ਤੇ ਤੁਹਾਨੂੰ ਸਾਰਾ ਦਿਖਾਉਣੇ ਆ ਲੈਬ ਡੈਮੋ ਇਹਦੇ ਨਾਲ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਆ ਲਓ ਜੀ।
ਆ ਦੋ, ਇਹ ਵੀਰ ਨੂੰ ਚਲਾ ਲੈਂਦੇ ਉਧਰ ਮੋਬਾਈਲ।
ਓਕੇ ਜੀ,
ਠੀਕ ਹੈ। ਲੈ ਵੀ ਹੁਣ ਆਪਾਂ ਇਧਰੋਂ ਇਹਨੂੰ ਔਨ ਕਰ ਦਿਆਂਗੇ ਤੇ ਗੱਡੀ ਜਿਵੇਂ ਸਟਾਰਟ ਕਰਤੀ, ਵੀਰ ਕੋਲੇ ਮੈਸੇਜ ਆਊਗਾ,
ਬਿਲਕੁਲ ਜੀ ਬਿਲਕੁਲ। ਮੈਨੂੰ ਨੋਟੀਫਿਕੇਸ਼ਨ ਆ ਜਾਊਗਾ, ਨੋਟੀਫਿਕੇਸ਼ਨ ਆ ਗਿਆ ਜੀ ਇੰਜਨ ਔਨ ਦਾ।
ਆਹ ਦੇਖੋ ਵੀ ਭਾਈ ਕਾਰ ਸਟਾਰਟ ਹੋ ਗਈ। ਹੂੰ
ਮੈਨੂੰ ਹੁਣ ਤੁਸੀਂ ਇੰਜਨ ਬੰਦ ਵੀ ਕਰੋਗੇ, ਉਹ ਵੀ ਮੈਨੂੰ ਨੋਟੀਫਿਕੇਸ਼ਨ ਆ ਜਾਊਗਾ।
ਓਕੇ।
ਹਾਂਜੀ।
ਆ ਹਾਂ ਹਾਂ,
ਇਹ ਵੀਰੇ ਆਊਗਾ। ਇੱਕ ਗੱਲ ਹੋਰ ਖਾਸ ਲੱਗੀ ਵੀਰੇ ਅਮਰੀਕਾ 'ਚ ਮੈਨੂੰ ਵੀ ਇਹ ਆਪਾਂ ਨੂੰ ਕੋਈ ਐਪ ਖੋਲ ਕੇ ਰੱਖਣ ਦੀ ਲੋੜ ਨਹੀਂ ਹੈਗੀ।
ਜਿਵੇਂ ਜਿਵੇਂ ਟੈਕਸ ਮੈਸੇਜ ਆਉਂਦਾ ਹੈਗਾ ਉਵੇਂ ਆਊਗਾ।
ਬਾਈ ਕਹਿੰਦਾ ਹਾਂ ਹਾਂ ਉਵੇਂ ਆਊਗਾ, ਮੇਨ ਗੱਲ ਉਵੇਂ ਆਊ, ਮਤਲਬ ਕਿ ਫੋਨ ਆਪਣਾ ਪਿਆ, ਆਪਾਂ ਖਾਣਾ ਖਾਈ ਜਾਂਦੇ ਆ, ਵੀ ਇਹ ਨਹੀਂ ਹੈਗਾ ਮਤਲਬ ਕਿ ਵੀ ਬਾਈ ਹਨਾ ਆਪਣਾ ਆਪਾਂ ਨੂੰ ਐਪ ਖੋਲ ਕੇ ਦੇਖਣਾ ਪਊ ਆਪਣੀ ਕਾਰ ਕਿੱਥੇ ਆ।
ਹਾਂ,
ਜੇ ਆਪਣੀ ਕੋਈ ਕਾਰ ਸਟਾਰਟ ਕਰੂ ਤਾਂ ਆਪਾਂ ਨੂੰ ਮੈਸੇਜ ਆ ਜਾਊ। ਇਹ ਬਹੁਤ ਵਧੀਆ ਚੀਜ਼ ਹੈ ਇਹ।
ਮੈਸੇਜ ਆ ਜਾਊਗਾ।
ਹਾਂਜੀ।
ਹੂੰ ਤੇ ਬਾਕੀ ਜਿਵੇਂ ਬੱਚਿਆਂ ਖਾਤਰ ਤਾਂ ਇਹ ਖਾਸ ਕਰਦੀ ਹੈ, ਜਿਵੇਂ ਬੱਚੇ ਹਨਾ ਆਪਾਂ ਸਕੂਲ ਲਾਏ ਵੇ ਨੇ ਹਨਾ, ਉਹ ਜੇ ਹੁਣ ਇਹ ਚੀਜ਼ ਲੱਗੀ ਹੋਊਗੀ ਤਾਂ ਆਪਾਂ ਨੂੰ ਪ੍ਰੋਪਰ ਪਤਾ ਲੱਗੂਗਾ ਵੀ ਆਪਣਾ ਜਵਾਕ ਸਕੂਲ ਦੇ ਵਿੱਚ ਐਂਟਰ ਹੋਇਆ ਕਿ ਨਹੀਂ
ਬਿਲਕੁਲ ਜੀ। ਹਾਂਜੀ। ਬਿਲਕੁਲ
ਹੋਇਆ ਜਾਂ ਨਹੀਂ ਹੋਇਆ।
ਹੋਇਆ ਹਨਾ।
ਬਿਲਕੁਲ ਜੀ, ਬਿਲਕੁਲ।
ਜਵਾਕਾਂ ਲਈ ਜਾਂ ਜਿਵੇਂ ਆਪਾਂ ਵੀਡੀਓ ਸਟਾਰਟਿੰਗ ਕੀਤੀ ਤੀ, ਕਿਸੇ ਵੀ ਤਰ੍ਹਾਂ ਦਾ ਆਪਾਂ ਸਹੂਲਤ ਲੈਣੀ ਹੈ ਇਹਦੇ ਵਿੱਚੋਂ ਮਿਲੂਗੀ।
ਬਿਲਕੁਲ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਬਈ?
ਬਿਲਕੁਲ ਜੀ, ਬਿਲਕੁਲ। ਹੋਰ ਬਸ ਸਾਰਿਆਂ ਨੂੰ ਇਹ ਹੈਗਾ ਹੈ ਕਿ ਪਲੀਜ਼ ਆਪਦੇ ਆਪਦੇ ਇੱਕ ਤਾਂ ਰਿਲੇਸ਼ਨ ਸਿਕਿਉਰ ਕਰੋ ਤੇ ਦੂਸਰਾ ਆਪਦੇ ਵਹੀਕਲ ਬਚਾਓ, ਕਿਉਂਕਿ ਇਹ ਬਹੁਤ ਵੱਡੀ ਕੀ ਇੱਕ ਸਮੱਸਿਆ ਹੈ ਕਿ ਜਿਹੜੀ ਸਰਕਾਰਾਂ ਤੋਂ ਵੀ ਹੱਲ ਨਹੀਂ ਹੋ ਰਹੀ।
ਹੂੰ
ਕਈ
ਹੂੰ ਤੇ ਹੁਣ ਤੱਕ ਤੁਸੀਂ ਕਿੰਨੇ ਕੁ ਜਿਹੜੇ ਲਾ ਚੁੱਕੇ ਹੋਗੇ ਇਹ,
ਅਸੀਂ ਤਾਂ ਜੀ ਕੋਈ ਡੇਢ ਸੌ ਤੋਂ ਪਲੱਸ ਆਪਦੇ ਆਪਦੇ ਵਹੀਕਲਸ ਦੇ ਵਿੱਚ ਇੰਸਟਾਲ ਕਰ ਚੁੱਕੇ ਹਾਂ।
ਤੇ ਫਾਇਦਾ ਹੋਇਆ ਫਿਰ ਕੋਈ?
ਫਾਇਦਾ ਬਹੁਤ ਹੋਇਆ ਜੀ। ਇਹ ਇਹ ਬਾਈਕ ਅਸੀਂ ਸਾਡਾ ਅਸੀਂ ਬਾਈਕ ਦੀ ਚਾਬੀ ਵਿੱਚੇ ਹੀ ਰਹਿਣ ਦਿੱਤੀ ਸੀਗੀ ਤੇ ਅਸੀਂ ਫਿਰ ਇੱਕ ਚੋਰ ਫੜਿਆ, ਚੋਰ ਥਾਣੇ ਦਿੱਤਾ, ਉਹਨੂੰ ਛੇ ਮਹੀਨਿਆਂ ਦੀ ਸਜ਼ਾ ਹੋਈ।
ਹੂੰ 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 ਓਕੇ।
ਹਾਂਜੀ।
ਇੱਕ ਜੀ ਮਤਲਬ ਕਿ ਜਿਵੇਂ ਉਬਰ ਵਾਲੇ ਨੇ, ਟੈਕਸੀ ਵਾਲੇ ਨੇ, ਜਾਂ ਕੋਈ ਮੇਰੇ ਕੋਈ ਵੀ ਬੰਦਾ ਲਾ ਲਓ, ਕਾਰ ਲਈ ਜਾਂਦਾ, ਹਨੇਰੇ ਸਵੇਰੇ ਦਾ ਟਾਈਮ ਆ, ਕਿਸੇ ਨੂੰ ਲਿਫਟ ਦੇਤੀ, ਉਦੋਂ ਬਾਅਦ ਕਿਸੇ ਨੇ ਹਥਿਆਰ ਦੀ ਝੋਕ ਤੇ ਲਾ ਲਓ ਜਾਂ ਤਿੰਨ ਬੰਦਿਆਂ ਨੇ, ਕੋਈ ਉਹ ਸਿਸਟਮ ਵੀ ਹੈਗਾ ਮਤਲਬ ਕਿ ਵੀ ਐਪਲੀਕੇਸ਼ਨ ਕਿਸੇ ਕੋਲ ਵਗ ਜੇ ਆਪਣੀ ਆਵਾਜ਼ ਸੁਣੇ ਉਹਦੇ?
ਹਾਂਜੀ। ਬਿਲਕੁਲ। ਹਾਂਜੀ। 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 ਬਿਲਕੁਲ ਬਿਲਕੁਲ ਵੀਰੇ, ਇਹਦੇ ਨਾਲ ਆਪਾਂ ਇੱਕ ਮਾਈਕ ਤੇ ਇੱਕ ਐਸ ਓ ਐਸ ਬਟਨ ਵੀ ਵਿੱਚ ਲਾ ਸਕਦੇ ਹਾਂ। ਉਹਦੇ ਨਾਲ ਕੀ ਹੈ ਕਿ ਕਈ ਵਾਰੀ ਐਵੇਂ ਦੀ ਸਿਚੁਏਸ਼ਨ ਆ ਜਾਂਦੀ ਹੈ ਕਿ ਬੰਦੇ ਕੋਲ ਫੋਨ ਕੱਢਣ ਦਾ ਟਾਈਮ ਹੀ ਨਹੀਂ ਹੁੰਦਾ।
ਜੀ। ਹਾਂਜੀ, ਜਦੋਂ ਕਿਸੇ ਨੇ ਹਥਿਆਰ ਦੀ ਝੋਕ ਹੀ ਕਰ ਲਈ ਦੋ ਬੰਦਿਆਂ ਨੇ, ਆਪਾਂ
ਹਾਂਜੀ ਹਾਂਜੀ
ਹੂੰ ਹੂੰ
ਕਾਰ ਚਲਾ ਰਹੇ ਹਾਂ।
ਹਾਂਜੀ ਹਾਂਜੀ।
ਹਾਂਜੀ।
ਤੇ ਫਿਰ ਵੀਰੇ ਉਹਦੇ ਵਿੱਚ ਥੱਲੇ ਬਟਨ ਲੱਗਾ ਆ, ਉਹਨੂੰ ਤੁਸੀਂ ਤਿੰਨ ਵਾਰੀ ਪ੍ਰੈਸ ਕਰੋਗੇ, ਆਪਣੇ ਆਪ ਤੁਹਾਡੀ ਉਹ ਪੁਲਿਸ ਨੂੰ ਕਾਲ ਹੋ ਜਾਊਗੀ ਤੇ ਜਿਹੜਾ ਤੁਸੀਂ ਆਪਦਾ ਮੋਬਾਈਲ ਦਾ ਨੰਬਰ ਰਜਿਸਟਰ ਕੀਤਾ ਉਹਨੂੰ ਕਾਲ ਨਾਲ ਹੀ ਲੱਗ ਜੂਗੀ।
ਅੱਛਾ
ਹੂੰ
ਹਾਂਜੀ।
ਅੱਛਾ, ਠੀਕ ਹੈ ਜੀ।
ਤੇ ਉਹਨਾਂ ਨੂੰ ਸੁਣੂਗਾ ਕਿ ਕਿ ਤੁਸੀਂ ਕੀ ਕੀ ਗੱਲਾਂ ਕਰ ਰਹੇ ਹੋ, ਤੁਹਾਨੂੰ ਤੁਹਾਡੇ ਨਾਲ ਦਾ ਤੁਹਾਨੂੰ ਕੀ ਧਮਕੀ ਦੇ ਰਿਹਾ।
ਜੀ ਆ
ਹਾਂਜੀ।
ਹੂੰ ਤੇ ਬਈ ਇਹਦੇ ਵਿੱਚ ਵੀ ਸਾਰਾ ਕੁਝ ਹੀ ਆ ਗਿਆ, ਨਾਲੇ ਤਾਂ ਤੁਹਾਡੀਆਂ ਗੱਲਾਂ ਵੀ ਪਤਾ ਲੱਗੂਗਾ ਹਨਾ, ਗੱਲਬਾਤ ਆਪਾਂ ਜਿਹੜੀ ਕਰਨਗੇ ਵਿੱਚ ਕੋਈ ਮੌਕੇ ਤੇ ਉਹ ਸੁਣੂਗੀ, ਲੋਕੇਸ਼ਨ ਆ ਗਈ ਤੇ ਪ੍ਰੋਪਰ ਮੈਂ ਕਹੂੰਗਾ ਸਕੰਜਾ ਕਸਿਆ ਗਿਆ ਚੋਰਾਂ ਤੇ।
ਵੀਰੇ ਹਾਂ ਬਿਲਕੁਲ
ਬਿਲਕੁਲ ਜੀ, ਬਿਲਕੁਲ।
ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਵੀਰੇ।
ਓਕੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।